ਜਿਹੜਾ ਫੈਸਲਾ ਦੋਵਾਂ ਫੋਰਮਾਂ ਨੇ ਖਨੌਰੀ ਬਾਰਡਰ ਤੇ ਉਹਨਾਂ ਦੀਆਂ ਸੀਨੀਅਰ ਲੀਡਰਸ਼ਿਪ ਸਾਰੀਆਂ ਜਥੇਬੰਦੀਆਂ ਨੇ ਰਲ ਕੇ ਕੀਤਾ ਸੀਗਾ ਵੀ ਆਪਾਂ ਸ਼ਹੀਦਾਂ ਨੂੰ ਸਮਰਪਿਤ ਸ਼ਹੀਦ ਸੁਖਕਰਨ ਸਿੰਘ ਜੀ ਤੇ ਸ਼ੁਭਕਰਨ ਸਿੰਘ ਜੀ ਤੇ ਚਾਰ ਹੋਰ ਸਾਡੇ ਸ਼ਹੀਦ ਹੋਏ ਆ। ਇਹ ਤੋਂ ਗਾਹਾਂ ਜਿਹੜੇ ਪਹਿਲੇ ਦਿੱਲੀ ਦੇ 750 ਤੋਂ ਪਲੱਸ ਸ਼ਹੀਦ ਆ, ਲਹਿਰਾਂ ਦੇ ਸ਼ਹੀਦਾਂ ਨੂੰ ਸਮਰਪਿਤ ਦੋਵਾਂ ਬਾਰਡਰਾਂ ਤੇ ਕੈਂਡਲ ਮਾਰਚ ਕਰਾਂਗੇ। ਤੇ ਅੱਜ ਪੰਜਾਬ ਦੇ ਬਹੁਤ ਸਾਰੇ ਹੋਰਨਾਂ ਸੂਬਿਆਂ ਦੇ ਖਬਰਾਂ ਤਾਂ ਨਹੀਂ ਹੈਗੀਆਂ ਪੰਜਾਬ ਦੀਆਂ ਸਾਥੋਂ, ਬਹੁਤ ਸਾਰੇ ਹੋਰਨਾਂ ਸ਼ਹਿਰਾਂ ਦੇ ਵਿੱਚ ਇਹ ਕੈਂਡਲ ਮਾਰਚ ਸ਼ਹੀਦਾਂ ਨੂੰ ਸਮਰਪਿਤ ਹੋਏ ਹੈਗੇ ਆ। ਇੱਥੇ ਸਾਡੀ ਦੇਖੋ ਜ਼ਿੰਮੇਵਾਰੀ ਵੱਧ ਜਾਂਦੀ ਹੁੰਦੀ ਆ। ਜਦੋਂ ਲਹਿਰ ਦੇ ਵਿੱਚ ਸ਼ਹਾਦਤ ਹੁੰਦੀ ਆ, ਲਹਿਰ 'ਚ ਸਾਰੇ ਜਿਹੜੇ ਕਿਸਾਨ, ਮਜ਼ਦੂਰ, ਨੌਜਵਾਨ, ਆਮ ਲੋਕ ਆਉਂਦੇ ਆ, ਉਹਨਾਂ ਦੇ ਮਾਈਂਡ 'ਚ ਕੋਈ ਸੁਪਨਾ ਹੁੰਦਾ ਵਾ, ਕੁਝ ਲੈ ਕੇ ਆਉਂਦੇ ਆ, ਔਰ ਉਹ ਫਿਰ ਉਹ ਜਿਹੜੇ ਕਾਰਜ ਵਾਸਤੇ ਅਸੀਂ ਸੰਘਰਸ਼ ਕਰ ਰਹੇ ਹਾਂ, ਉਹਨੂੰ ਕਾਰਜ ਨੂੰ ਸਮਰਪਿਤ ਹੋ ਕੇ ਸ਼ਹਾਦਤ ਹੁੰਦੀ ਹੁੰਦੀ ਆ। ਪਰ ਹਾਲੇ ਉਹ ਕਾਰਜ ਪੂਰੇ ਨਹੀਂ ਹੋਏ ਹੈਗੇ, ਹਜੇ ਉਹ ਕਾਰਜ ਅਧੂਰੇ ਹੈਗੇ ਆ। ਤੇ ਅਸੀਂ ਅੱਜ ਜਿੱਥੇ ਉਹਨਾਂ ਦੀ ਸ਼ਹਾਦਤ ਨੂੰ ਸਜਦਾ ਕੀਤਾ ਵਾ ਔਰ ਉਹਨਾਂ ਦੇ ਮਾਂ-ਬਾਪ ਦੇ ਧੰਨਵਾਦੀ ਜਿਨ੍ਹਾਂ ਇਹੋ ਜਿਹੇ ਸੁਪੁੱਤਰ ਪੈਦਾ ਕਰਕੇ ਲਹਿਰ ਨੂੰ ਸਮਰਪਿਤ ਕੀਤੇ ਆ, ਉਹਨਾਂ ਕੁਰਬਾਨੀਆਂ ਕੀਤੀਆਂ ਵਾ, ਉਹਨਾਂ ਪਰਿਵਾਰਾਂ ਦੇ ਧੰਨਵਾਦੀ ਆਂ, ਉਹਨਾਂ ਦਾ ਦੇਣ ਨਹੀਂ ਦਿੱਤਾ ਜਾ ਸਕਦਾ। ਉਹਨਾਂ ਪਿੰਡਾਂ ਦੇ ਧੰਨਵਾਦੀ ਆਂ ਜਿਨ੍ਹਾਂ ਪਿੰਡਾਂ ਤੋਂ ਅਜਿਹੇ ਯੋਧੇ ਜਿਹੜੇ ਸਾਡੀਆਂ ਦੇਸ਼ ਲੈਵਲ ਦੀਆਂ ਮੰਗਾਂ ਨੂੰ ਸਮਰਪਿਤ ਹੋ ਕੇ ਲਹਿਰ ਚ ਆਏ ਆ, ਤੇ ਉਹ ਕਾਰਜ ਪੂਰੇ ਕਰਨ ਤੱਕ ਦਾ ਅੱਜ ਸਾਰੇ ਦੋਵਾਂ ਫੋਰਮਾਂ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ, ਨੌਜਵਾਨਾਂ ਨੇ ਇਹ ਵਾਅਦਾ ਕੀਤਾ ਵਾ ਵੀ ਅਸੀਂ ਇਸ ਅੰਦੋਲਨ ਨੂੰ ਜਦੋਂ ਤੱਕ ਜਿਹੜੇ ਕਾਰਜ ਵਾਸਤੇ ਅੰਦੋਲਨ ਲੜਿਆ ਜਾ ਰਿਹਾ ਕਾਰਜ ਪੂਰਾ ਨਹੀਂ ਕਰ ਲੈਂਦੇ, ਉਦੋਂ ਤੱਕ ਇਹ ਅੰਦੋਲਨ ਜਾਰੀ ਰੱਖਾਂਗੇ। ਇਸ ਕਰਕੇ ਅੱਜ ਦਾ ਕੈਂਡਲ ਮਾਰਚ ਸੀਗਾ। ਇਹ ਤੋਂ ਗਾਹਾਂ ਕੱਲ ਅਸੀਂ ਜੋ ਦੋਵਾਂ ਫੋਰਮਾਂ ਦਾ ਫੈਸਲਾ, WTO ਦੀਆਂ ਨੀਤੀਆਂ ਜਿਹਦੇ ਤੇ ਬਹੁਤ ਕੰਟਰਡਿਕਸ਼ਨ ਹੈਗੀ ਆ, ਕਈ ਬੁੱਧੀਜੀਵੀ ਟਾਰਗੇਟ ਕਰਦੇ ਨੇ, ਤੁਸੀਂ ਕਹਿੰਦੇ ਕੌਮਾਂਤਰੀ ਸਮਝੌਤੇ ਨੂੰ ਚੈਲੰਜ ਕਰਦੇ ਜੇ ਵੀ ਇਹ ਤਾਂ ਬਹੁਤ ਚਿਰ ਦਾ ਹੋਇਆ ਜੀ। ਅਸੀਂ ਯਤਨ ਕਰਾਂਗੇ ਕੱਲ ਬੁੱਧੀਜੀਵੀਆਂ ਨੂੰ ਸੱਦ ਕੇ ਖੇਤੀ ਸੈਕਟਰ ਨੂੰ ਕਿਵੇਂ ਪ੍ਰਭਾਵਿਤ ਕਰਨਾ WTO ਦੀ ਪਾਲਿਸੀ ਨੇ, ਉਹਦੇ ਤੇ ਚਾਨਣਾ ਪੂਰੇ ਦੇਸ਼ ਭਰ ਦੇ ਕਿਸਾਨਾਂ ਦੇ ਸਾਹਮਣੇ ਰੱਖਿਆ ਜਾ ਸਕੇ, ਗੱਲ ਸਾਫ਼ ਕੀਤੀ ਜਾ ਸਕੇ। ਉਹ ਕਿਉਂ ਆਹ ਦਿਨ ਚੁਣੇ ਗਏ ਆ? ਕਿਉਂਕਿ 26 ਤੋਂ ਲੈ ਕੇ 29 ਤੱਕ WTO ਦੀ ਮੀਟਿੰਗ ਮਿਡਲ ਈਸਟ ਦੇ ਮੁਲਕਾਂ ਵਿੱਚ ਹੋਣ ਜਾ ਰਹੀ ਹੈਗੀ ਆ। ਤੇ ਆਪਾਂ ਭਾਰਤ ਦੇ ਕਿਸਾਨ ਮਜ਼ਦੂਰ ਉਹਦਾ ਵਿਰੋਧ ਕਰਕੇ ਉਹ ਨੀਤੀਆਂ ਜਿਹੜੀਆਂ ਵਾ ਦੇਸ਼ ਦੇ ਕਿਸਾਨਾਂ ਮਜ਼ਦੂਰ ਦੇ ਹੱਕ 'ਚ ਹੋਣ, ਇਸ ਕਰਕੇ ਭਾਰਤ ਸਰਕਾਰ ਕੋਲ ਮੰਗ ਕਰਾਂਗੇ ਵੀ ਭਾਰਤ ਸਰਕਾਰ ਖੇਤੀ ਸੈਕਟਰ ਤੋਂ WTO ਤੋਂ ਬਾਹਰ ਕੱਢ ਲਵੇ, ਤਾਂ ਹੀ ਅਸੀਂ ਬਚ ਸਕਦੇ ਹੈਗੇ ਆ। ਤੋ ਇਹਦੋਂ ਗਾਹਾਂ 26 ਨੂੰ ਦੇਸ਼ ਦੇ ਹਰੇਕ ਪਿੰਡ, ਗਲੀ, ਕਸਬਾ, ਕੂਚੇ ਦੇ ਵਿੱਚ WTO ਤੇ ਵਿਸ਼ਵ ਵਪਾਰ WTO ਤੇ ਕਾਰਪੋਰੇਟ ਘਰਾਣਿਆਂ ਦੇ, ਔਰ ਇਹਦੇ ਨਾਲ ਹੋਰ ਕਿਸੇ ਵੀ ਕੇਂਦਰ ਦੇ ਮੰਤਰੀ ਦੀ ਫੋਟੋ ਲਾਈ ਜਾ ਸਕਦੀ ਆ, ਉਹਨਾਂ ਦੇ ਅਰਥੀ ਫੂਕ ਮੁਜ਼ਾਹਰੇ ਕੀਤੇ ਜਾਣਗੇ। ਔਰ ਇਹਦੋਂ ਗਾਹਾਂ ਇੱਥੇ ਦਿਓ ਕੱਦ ਵੱਡੇ ਪੁਤਲੇ ਬਣਾਵਾਂਗੇ WTO ਦੇ ਤੇ ਕਾਰਪੋਰੇਟ ਦੇ। ਦੁਪਹਿਰ ਬਾਅਦ ਇੱਥੇ ਪੁਤਲਾ ਦਹਨ ਜਿਹੜਾ ਵਾ ਦੋਵਾਂ ਤੇ, ਖਨੌਰੀ ਤੇ ਵੀ ਤੇ ਸ਼ੰਭੂ ਬਾਰਡਰ ਤੇ ਵੀ, ਦੋਵੇਂ ਫੋਰਮਾਂ ਵੱਲੋਂ ਕੀਤਾ ਜਾਣਾ ਹੈਗਾ। 27 ਨੂੰ ਅਸੀਂ ਦੋਵਾਂ ਫੋਰਮਾਂ ਵੱਲੋਂ ਆਪੋ ਆਪਣੇ ਫੋਰਮ ਦੀ ਮੀਟਿੰਗ ਕਰਾਂਗੇ। KMM ਤੇ SKM ਗੈਰ ਰਾਜਨੀਤਿਕ ਆਪੋ ਆਪਣੀਆਂ ਮੀਟਿੰਗਾਂ ਕਰਨਗੇ। 28 ਨੂੰ ਸਾਂਝੀ ਰਣਨੀਤੀ ਤੈਅ ਕਰਾਂਗੇ ਕਿਸ ਕਿਸਮ ਦੀ ਪਾਲਿਸੀ ਬਣਾਉਣੀ ਆ। ਸਾਰੇ ਘਟਨਾਕ੍ਰਮ ਤੇ ਪੂਰੀ ਗੰਭੀਰਤਾ ਨਾਲ ਜਦੋਂ ਹਾਕਮ ਸਾਡੇ ਕਿਸਾਨਾਂ ਨੂੰ, ਸਾਡੇ ਨੌਜਵਾਨਾਂ ਨੂੰ ਸਿੱਧੀ SLR ਦੀਆਂ ਗੋਲੀਆਂ ਚਲਾ ਕੇ ਮਾਰਨਾ ਚਾਹੁੰਦਾ, ਉਹਦੀ ਨੀਅਤ ਕਿਹੋ ਜਿਹੀ ਆ, ਅਸੀਂ ਕਿਸ ਕਿਸਮ ਦੀ ਪਾਲਿਸੀ ਅੱਗੇ ਲੈ ਕੇ ਚੱਲੀਏ, ਉਹ ਚਰਚਾ ਕਰਕੇ 29 ਨੂੰ ਜਿਹੜਾ ਉਹਦਾ ਐਲਾਨ ਅਸੀਂ ਤੁਹਾਡੇ ਸਾਹਮਣੇ ਕਰ ਦਿਆਂਗੇ। ਔਰ ਇਹ ਪੱਕੀ ਗੱਲ ਆ, ਭਾਰਤ ਦੇ, ਪੰਜਾਬ ਦੇ, ਦੇਸ਼ ਦੇ ਕਿਸਾਨ ਮਜ਼ਦੂਰ ਇਹ ਭਰਮ ਨਾ ਪਾਲਣ, ਇਹ ਅੰਦੋਲਨ ਓਨੀ ਦੇਰ ਤੱਕ ਜਾਰੀ ਰਹੂਗਾ ਜਿੰਨੀ ਦੇਰ ਤੱਕ ਇਹ ਮੰਗਾਂ ਦੀ ਪੂਰਤੀ ਨਹੀਂ ਹੁੰਦੀ ਹੈਗੀ। ਭਾਵੇਂ ਕੁਝ ਦਾਅਵੇ ਹੁੰਦੇ ਆ ਵੀ ਤੁਹਾਨੂੰ ਅਗਲੇ ਚੋਣ ਜਾਬਤੇ ਵਿੱਚ ਘਸੀਟ ਕੇ ਲੈ ਜਾਣਗੇ, ਅਸੀਂ ਕਹਿੰਦੇ ਲੈ ਜਾਣ, ਸਾਡਾ ਜਾਊਗਾ ਕੀ? ਭਾਵੇਂ ਕਿ ਅੰਦੋਲਨ ਲੰਮਾ ਲੜਨਾ ਸਾਡਾ ਅਣਖ ਦਾ ਸਵਾਲ ਨਹੀਂ ਹੈ। ਕੱਲ ਮੰਗਾਂ ਮੰਨ ਲੈਣ, ਅਸੀਂ ਕੱਲ ਮੋਰਚੇ ਬਾਰੇ ਫੈਸਲਾ ਕਰ ਸਕਦੇ ਹਾਂ। ਭਲਾ ਅਸੀਂ ਕਿਹੜੀਆਂ MP ਦੀਆਂ ਟਿਕਟਾਂ ਵੰਡਣੀਆਂ ਵੀ ਸਾਨੂੰ ਚੋਣ ਜਾਬਤੇ ਦਾ ਖਤਰਾ? ਅਸੀਂ ਕਿਹੜੇ ਪੋਲਿੰਗ ਬੂਥਾਂ ਤੇ ਜਾ ਕੇ ਕੋਈ ਕੰਪੇਨ ਕਰਨੀ ਆ? ਅਸਲ ਵਿੱਚ ਜਿਨ੍ਹਾਂ ਨੇ ਸੱਤਾ ਹਾਸਲ ਕਰਨੀ ਆ, ਉਹ ਸਾਨੂੰ ਚੋਣ ਜਾਬਤੇ ਵਿੱਚ ਘਸੀਟਣਗੇ। ਉਹਨਾਂ ਦੀ ਸਮੱਸਿਆ ਵਾ, ਸਾਡੀ ਕੋਈ ਸਮੱਸਿਆ ਨਹੀਂ ਹੈਗੀ। ਉਹ ਵੇਖ ਲੈਣ ਸਾਡੇ ਨਾਲ ਹੁਣ ਬਹਿ ਕੇ ਮੰਗਾਂ ਦਾ ਨਿਪਟਾਰਾ ਕਰ ਦੇਣ, ਉਹ ਮਰਜ਼ੀ ਆ ਚੋਣ ਜਾਬਤੇ ਤੋਂ ਕਰ ਦੇਣ, ਚੋਣ ਜਾਬਤੇ ਦੇ ਵਿੱਚ ਕਰ ਲੈਣ, ਜਿਵੇਂ ਉਹਨਾਂ ਦਾ ਦਿਲ ਕਰਦਾ। ਸੋ ਇਸ ਕਰਕੇ ਸਾਨੂੰ ਇਸ ਗੱਲ ਦੀ ਪਰਵਾਹ ਨਹੀਂ, ਅਸੀਂ ਮਾਈਂਡ ਸੈੱਟ ਕਰ ਰਹੇ ਹਾਂ ਵੀ ਚੋਣ ਜਾਬਤੇ ਦੇ ਵਿੱਚ ਵੀ ਸੰਘਰਸ਼ ਜਾਰੀ ਰੱਖਿਆ ਜਾ ਸਕਦਾ ਵਾ। ਫਿਰ ਕੀ ਇਹੋ ਜ਼ਬਰ ਸਰਕਾਰ ਉਸ ਵੇਲੇ ਕਰੂਗੀ? ਤੋ ਸਾਡਾ ਪੱਖ ਪੂਰੀ ਦੁਨੀਆ ਦੇ ਵਿੱਚ ਸਾਫ਼ ਹੋ ਗਿਆ ਵਾ ਵੀ ਭਾਰਤ ਦੀ ਜਮਹੂਰੀਅਤ ਇੱਕ ਮਖੌਟਾ ਵਾ, ਜਦੋਂ ਉਹਦਾ ਮਖੌਟਾ ਲਾਹੋਗੇ ਤਾਂ ਉਹਦੇ ਪਿੱਛੇ ਇੱਕ ਡਿਕਟੇਟਰਸ਼ਿਪ ਨਜ਼ਰ ਆਊਗੀ, ਜਿਵੇਂ ਸਾਡੇ ਤੇ ਜਿਸ ਕਿਸਮ ਦੀ ਤਾਕਤ ਦੀ ਦੁਰਵਰਤੋਂ ਕੀਤੀ ਗਈ ਆ। ਕੱਲਾ ਸਾਡਾ ਇੱਕ ਨੁਕਸਾਨ ਨਹੀਂ ਹੈ ਵੀ ਸਾਡੇ ਬੰਦੇ ਹੋਣਹਾਰ ਨੌਜਵਾਨ ਸਾਥੋਂ ਖੋਹੇ ਜਾ ਰਹੇ ਆ, ਜ਼ਖਮੀ ਕੀਤੇ ਜਾ ਰਹੇ ਆ, ਅੱਖਾਂ ਜਾ ਰਹੀਆਂ ਨੇ, ਸਾਡੀ ਆਰਥਿਕਤਾ ਤੇ ਸੱਟ ਮਾਰੀ ਜਾਈ ਹੈ। ਆਹ ਤਿੰਨ ਬਾਰਡਰ ਸਾਡੇ ਬੰਦ ਆ। ਤੁਸੀਂ ਪੰਜਾਬ ਦੀਆਂ ਮੰਡੀਆਂ ਦੇ ਹਾਲਾਤ ਵੇਖੋ, ਇੱਕ ਰਾਹ ਖੁੱਲਿਆ ਹੈਗਾ। ਤੋ ਸਾਡੀ ਬਹੁਤ ਸਾਰੀ ਸਪਲਾਈ ਪੰਜਾਬ ਤੋਂ ਬਾਹਰ ਜਾਣੀ ਹੁੰਦੀ ਆ ਤੇ ਬਾਹਰੋਂ ਸਪਲਾਈ ਪੰਜਾਬ ਚ ਆਉਣੀ ਹੋਈ ਆ। ਕੀ ਕੇਂਦਰ ਇਹ ਜਿਹੜੀ ਆਰਥਿਕ ਨੁਕਸਾਨ ਸਾਡਾ ਕਰ ਰਿਹਾ, ਉਹਦੀ ਭਰਪਾਈ ਕਰੂਗਾ? ਹਰਿਆਣਾ ਜਿਵੇਂ ਫੌਜੀ ਛਾਉਣੀ ਦੇ ਵਿੱਚ ਬਦਲ ਦਿੱਤਾ ਵਾ, ਉਹਦੇ ਦੁਆਲੇ ਜਿਵੇਂ ਬੈਰੀਕੇਡਿੰਗ ਆ, ਉਹਦਾ ਆਰਥਿਕ ਨੁਕਸਾਨ ਵੀ ਹੋ ਰਿਹਾ। ਦਿੱਲੀ ਦੇ ਵਿੱਚ ਜਿਵੇਂ ਤੁਹਾਡਾ ਟਿਕਰੀ ਆ, ਸ਼ੰਭੂ ਬਾਰਡਰ, ਸਿੰਘੂ ਬਾਰਡਰ ਆ, ਗਾਜੀਪੁਰ ਬਾਰਡਰ ਆ, ਵੈਸੇ ਜਾਮ ਕੀਤਾ ਹੋਇਆ। ਬੈਠੇ ਅਸੀਂ ਇੱਥੇ ਆ, ਉਹ ਦਿੱਲੀ ਵੈਸੇ ਜਾਮ ਕਰਕੇ ਰੱਖੀ ਹੋਈ। ਹਰਿਆਣੇ ਦੇ ਵਿੱਚੋਂ ਬਹੁਤ ਸਾਰੀ ਸਪਲਾਈ ਦਿੱਲੀ ਜਾਣੀ ਆ, ਦਿੱਲੀਓਂ ਆਉਣੀ ਆ। ਜਿੰਨਾ ਇਸ ਦੇਸ਼ ਦਾ ਸਾਡੀ ਸਰਕਾਰ ਆਪਣੀ ਗਲਤ ਨੀਤੀ ਕਰਕੇ ਨੁਕਸਾਨ ਕਰ ਰਹੀ ਆ, ਕੀ ਉਹ ਭਰਪਾਈ ਕਰੂਗੀ? ਕੀ ਅੱਜ ਦੇਸ਼ ਨੂੰ ਇਹ ਸਵਾਲ ਨਹੀਂ ਕਰਨਾ ਚਾਹੀਦਾ ਵੀ ਕੀ ਸਰਕਾਰ ਨੂੰ ਹਾਈਵੇ ਤੇ ਕੰਧਾਂ ਕੱਢਣ ਦਾ ਕਿਹਨਾਂ ਨੇ ਅਧਿਕਾਰ ਦਿੱਤਾ ਵਾ? ਉਹ ਕਿਹੜੇ ਕਾਨੂੰਨ ਤਹਿਤ ਕਰ ਰਹੇ ਆ? ਕਿਹੜਾ ਕਾਨੂੰਨ ਅਜਿਹਾ ਜਿਹਾ ਕੰਮ ਕਰਨ ਦੀ ਇਜਾਜ਼ਤ ਉਹਨਾਂ ਨੂੰ ਦੇ ਰਿਹਾ ਹੋਊਗਾ? ਤੋ ਤਨਮਨਜੀਤ ਸਿੰਘ ਜੀ ਢੇਸੀ, ਜਿਨ੍ਹਾਂ ਨੇ ਇੰਗਲੈਂਡ ਦੀ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਚੱਕਿਆ ਹੋਇਆ, ਆਪਣੇ ਸ਼ਹੀਦਾਂ ਦੀ ਗੱਲ ਕੀਤੀ ਹੋਈ ਆ, ਜੋ ਭਾਰਤ ਜ਼ਬਰ ਕਰ ਰਿਹਾ, ਅਸੀਂ ਉਹਦੇ ਵਾਸਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਆਸ ਰੱਖਦੇ ਹਾਂ ਜਿੱਥੇ ਵੀ ਲੋਕ ਪੱਖੀ ਦੁਨੀਆ ਦੇ ਵਿੱਚ ਸਰਕਾਰਾਂ ਨੇ, ਕੋਈ ਐਮਪੀ ਨੇ, ਉਹ ਜ਼ਰੂਰ ਭਾਰਤ ਦੇ ਇਸ ਜ਼ਬਰ ਦਾ ਮੁੱਦਾ ਆਪਦੇ ਮੁਲਕਾਂ ਦੇ ਵਿੱਚ ਜ਼ਰੂਰ ਚੱਕਣਗੇ। ਔਰ ਇਹ ਮੋਦੀ ਜੀ ਦੀ ਹੁਣਾਂ ਦੇ ਇੱਕ ਨਲਾਇਕੀ ਕਰਕੇ, ਇਸ ਅੰਦੋਲਨ ਨੂੰ ਸਹੀ ਢੰਗ ਨਾਲ ਹੱਲ ਨਾ ਕਰਨ ਕਰਕੇ ਪੂਰੇ ਦੁਨੀਆ ਦੇ ਵਿੱਚ ਮਾਨਵ ਅਧਿਕਾਰਾਂ ਦੀਆਂ ਸੰਸਥਾਵਾਂ ਔਰ ਸਾਡੇ ਜਿਹੜੇ ਮਾਨਵ ਅਧਿਕਾਰਾਂ ਦਾ ਹਨਨ ਹੋ ਰਿਹਾ, ਉਹਨਾਂ ਨੂੰ ਲੈ ਕੇ ਪੂਰੇ ਦੇਸ਼ ਦੀ ਬਦਨਾਮੀ ਹੋ ਰਹੀ ਹੈਗੀ ਆ। ਤੋ ਇਹ ਸੀ ਭਾਈ ਅੱਜ ਦੀ ਗੱਲ। ਹੋਰ ਕਰਨੀ ਉਹਨਾਂ ਨੂੰ ਬੋਲਣਾ।
ਬਹੁਤ ਸਾਰੀਆਂ ਗੱਲਾਂ ਸੰਘਰਸ਼ ਬਾਰੇ, ਸਾਰੀ ਡਿਟੇਲ ਆਉਣ ਵਾਲੇ ਪ੍ਰੋਗਰਾਮ ਬਾਰੇ ਪੰਧੇਰ ਸਾਹਿਬ ਨੇ ਤੁਹਾਡੇ ਸਾਹਮਣੇ ਰੱਖ ਦਿੱਤੀ ਹੈ।
ਆ ਜਾਏਗਾ।
ਭਾਰਤ ਵੀ ਬਹੁਤ ਵੱਡਾ ਲੋਕਤੰਤਰ ਦਾ ਦਾਅਵਾ ਕਰਦਾ, ਯੂਕੇ ਨੇ ਵੀ ਦੇ ਵਿੱਚ ਵੀ ਇਹ ਪਾਰਲੀਮੈਂਟ ਹੈ, ਪਰ ਉਹਨਾਂ ਨੇ ਉੱਥੇ ਇੱਕ ਮੈਂਬਰ ਦੇ ਪ੍ਰੋਟੈਸਟ ਕਰਨ ਦੇ ਨਾਲ ਜਿਹੜਾ ਸੁਪਰ ਐਕਸ਼ਨ ਦੀ ਗੱਲ ਉਹਨਾਂ ਦੀ ਪਾਰਲੀਮੈਂਟ ਦੇ ਵਿੱਚ ਹੋ ਗਈ। ਪਰ ਭਾਰਤ ਸਰਕਾਰ ਦਾ ਇਹ ਖੋਖਲਾਪਣ, ਜਿਹੜਾ ਕਹਿੰਦੇ ਵੀ ਇੱਥੇ ਲੋਕਤੰਤਰ ਬਹੁਤ ਵੱਡਾ, ਮਖੌਟਾ ਜਿਹੜਾ ਉਹ ਨੰਗਾ ਹੋ ਚੁੱਕਾ। ਲੋਕਾਂ ਦੇ ਉੱਤੇ ਅਣਮਨੁੱਖੀ ਜਿਹੜਾ ਤਸ਼ੱਦਦ ਇਹਨਾਂ ਨੇ ਕੀਤਾ, ਨਿਹੱਥਿਆਂ ਨੂੰ ਇਹਨਾਂ ਨੇ ਗੋਲੀਆਂ ਨਾਲ ਮਾਰਿਆ, ਨੌਜਵਾਨਾਂ ਨੂੰ ਇਹਨਾਂ ਨੇ ਕੁੱਟ-ਕੁੱਟ ਕੇ ਬੋਰੀਆਂ ਦੇ ਵਿੱਚ ਪਾ ਕੇ ਦੂਜੀ ਸਟੇਟ ਦੇ ਵਿੱਚ ਲਿਜਾਇਆ। ਜਿਹੜੀ ਬੈਰੀਕੇਟਿੰਗ, ਜਿਹੜੇ ਹਥਿਆਰ ਇਹਨਾਂ ਨੇ ਲੋਕਾਂ ਤੇ ਇਹ ਸ਼ਾਂਤਮਈ ਪ੍ਰੋਟੈਸਟ ਕਰਦਿਆਂ ਵਰਤੇ, ਇਹੋ ਜਿਹੇ ਬੈਰੀਕੇਟਿੰਗ ਤੇ ਇਹੋ ਜਿਹੇ ਹਥਿਆਰ ਲੋਕ ਜਿਹੜੇ ਆ, ਜਿਹੜੀਆਂ ਦੂਜੀਆਂ ਸਰਕਾਰਾਂ ਨੇ ਉਹ ਦੂਜੇ ਬਾਰਡਰਾਂ ਤੇ ਵਰਤੀਆਂ ਕਰਦੀਆਂ, ਜਿਨ੍ਹਾਂ ਨੇ ਆਪਣੀ ਜਨਤਾ ਦੇ ਉੱਤੇ ਤਸ਼ੱਦਦ ਕੀਤਾ। ਲੋਕਤੰਤਰ ਦਾ ਨਿਰਾ ਤੇ ਸਿੱਧਾ ਤੇ ਸਿੱਧਾ ਇਹ ਘਾਣ ਹੈ ਜਿਹੜਾ ਇਹ ਮੋਦੀ ਸਰਕਾਰ ਲੋਕਾਂ ਤੇ ਕਰ ਰਹੀ ਹੈ। ਕੋਈ ਵੀ ਇਹੋ ਜਿਹਾ ਤਬਕਾ ਨਹੀਂ ਜਿਹਨੇ ਆਤਮ ਹੱਤਿਆ ਕੀਤੀ ਹੋਵੇ। ਕਿਸਾਨ ਦੁਖੀ ਨੇ, 80% ਤੋਂ ਵੱਧ ਹਿੱਸਾ ਜਿਹੜਾ ਉਹ ਦੇਸ਼ ਦੀ ਇਕਨੋਮੀ ਦੇ ਵਿੱਚ ਪਾਉਂਦਾ, ਪਰ ਫਿਰ ਵੀ ਇਹਦੇ ਉੱਤੇ ਇਹਨਾਂ ਨੇ ਤਸ਼ੱਦਦ ਕੀਤਾ। ਤਾਂ ਆਤਮ ਹੱਤਿਆ ਜਿਹੜੀ ਹੈ ਕਿਸਾਨਾਂ ਨੇ ਕੀਤੀ। ਇਹ ਚੀਜ਼ਾਂ ਤੋਂ, ਇਹ ਸੰਘਰਸ਼ ਤੋਂ ਸਰਕਾਰ ਨੂੰ ਸਿੱਖਣਾ ਚਾਹੀਦਾ ਸੀ, ਜੋ ਕਿ ਇਹਨਾਂ ਨੇ ਬਿਲਕੁਲ ਬਿਨਾਂ ਸਟੱਡੀ ਤੋਂ ਲੋਕਾਂ ਤੇ ਅਤਿਆਚਾਰ ਕੀਤਾ। ਇਹ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ।
ਜਦੋਂ ਘਟਨਾਵਾਂ ਵਾਪਰਦੀਆਂ ਨੇ, ਕੋਈ ਜੋ ਮਰਜ਼ੀ ਕਹੇ, ਅਸੀਂ ਕਿਸੇ ਦੇ ਕਹਿਣ ਤੇ ਨਹੀਂ, ਖੁਦ ਆਪਣੇ ਸੁਚੇਤ ਹੈਗੇ ਆ। ਸਾਨੂੰ ਪਤਾ ਇਹ ਮੋਰਚੇ ਦੀਆਂ ਜ਼ਿੰਮੇਵਾਰੀਆਂ ਕਿੱਡੀਆਂ ਔਰ ਇਹਦੇ ਵਿੱਚ ਸਾਰੀਆਂ ਕੰਮ ਕਰਨ ਵਾਲੀਆਂ ਜਥੇਬੰਦੀਆਂ ਇਹ ਸੁਚੇਤ ਨੇ। ਮੰਨ ਲਈਏ ਐਡਾ ਵੱਡਾ ਅੰਦੋਲਨ, ਜਿਹੜੀਆਂ ਵੀ ਜਥੇਬੰਦੀਆਂ ਨੇ ਮੌਜੂਦ ਨੇ, ਦੂਜਿਆਂ ਦਾ ਵੀ ਧੰਨਵਾਦ, ਉਹ ਐਡਾ ਤਗੜਾ ਅੰਦੋਲਨ ਬਿਲਡ ਕਰ ਸਕਦੇ ਆ, ਉਹਨਾਂ ਨੂੰ ਜ਼ਿੰਮੇਵਾਰੀ ਦਾ ਪੂਰਾ ਪੂਰਾ ਅਹਿਸਾਸ ਹੁੰਦਾ ਵੀ ਅਸੀਂ ਕੀ ਕਰ ਰਹੇ ਹਾਂ। ਧੰਨਵਾਦ ਹੈ ਕੋਈ ਸਾਨੂੰ ਸੁਚੇਤ ਵੀ ਕਰਦਾ।
ਪੰਧੇਰ ਸਾਹਿਬ, ਇਹ ਸਵਾਲ ਖੜੇ ਹੋ ਰਹੇ ਕਿ ਤੁਹਾਡੇ ਤੋਂ ਹੁਣ ਅੰਦੋਲਨ ਸਾਂਭਿਆ ਨਹੀਂ ਜਾ ਰਿਹਾ, ਇਸ ਕਰਕੇ ਸਮਾਂ ਪਾਇਆ ਜਾ ਰਿਹਾ, ਤੁਹਾਡੀ ਸਟੇਜ ਕੈਪਚਰ ਹੋ ਰਹੀ ਹੈ। ਹੁਣ ਇਹ ਸਵਾਲ ਤੁਹਾਡੇ ਤੇ ਵੀ ਖੜੇ ਹੋਣ ਲੱਗੇ।
ਸਵਾਲ ਹੀ ਨਹੀਂ, ਤੁਸੀਂ ਮੈਨੂੰ ਨਹੀਂ ਲੱਗਦਾ ਸਵਾਲ ਕਿੱਥੋਂ ਪੈਦਾ ਹੁੰਦੇ ਆ, ਇਹੋ ਜੀ ਕੋਈ ਗੱਲ ਨਹੀਂ ਹੈਗੀ।
ਮਨੋਹਰ ਲਾਲ ਖੱਟਰ ਹੁਣਾਂ ਦਾ ਬਿਆਨ ਆਇਆ, ਉਹ ਕਹਿੰਦੇ ਕਿ ਇਕੱਲੇ ਪੰਜਾਬ ਦੇ ਹੀ ਕਿਸਾਨ ਨੇ ਕਹਿੰਦੇ।
अभी तक कोई नया अपडेट है क्या? सरकार से बातचीत, कोई संकेत या किसी भी तरह की बातचीत?
ਦੇਖੋ, ਜਿਹੜੇ ਖੱਟਰ ਸਾਹਿਬ ਦੀ ਭਾਸ਼ਾ ਬੋਲ ਰਹੇ ਨੇ, ਖੱਟਰ ਸਾਹਿਬ ਜੀ ਥੋੜਾ ਸਮਾਂ ਵਾ, ਦੇ ਦੇਣਗੇ ਲੋਕ ਜਵਾਬ ਵੀ ਇਕੱਲੇ ਪੰਜਾਬ ਵਾਲੇ ਆ ਕਿ ਦੇਸ਼ ਵਾਲੇ ਵੀ ਆ। ਠੀਕ ਆ ਜੀ। ਤੇ ਜਿਹੜਾ ਤੁਸੀਂ ਕੁਛ ਕੀ
सरकार से बातचीत का कोई दौर अभी, कोई संकेत किसी भी तरह से, वो क्लियर कर दीजिए।
हाँ। देखिए, अभी तक कोई भी हमें लिखत में कोई प्रस्ताव भारत सरकार की ओर से नहीं है।
ਸਿਰਫ ਟਵੀਟ ਆਇਆ ਜਿਹੜਾ, ਸਿਰਫ ਟਵੀਟ ਆਇਆ ਪੰਧੇਰ ਸਾਹਿਬ।
ਟਵੀਟ ਵੀ ਪਤਾ ਨਹੀਂ ਕਿੱਥੋਂ ਆ ਗਿਆ।
ਸ਼ਰਤਾਂ ਤੁਸੀਂ ਟਵੀਟ ਵਾਲੀਆਂ ਕਹਿੰਦੇ ਸੀ, ਉਹ ਪੂਰੀਆਂ ਕਰ
ਸ਼ਰਤਾਂ ਨਹੀਂ ਜੀ, ਅਸੀਂ ਕਦੀ ਕੰਡੀਸ਼ਨ ਲਾ ਕੇ ਨਹੀਂ ਗੱਲ, ਅਸੀਂ ਸਿਰਫ ਇੱਕ ਗੱਲ ਕਰਦੇ, ਸਮਝੋ ਵੀ ਭਾਈ ਤੁਸੀਂ ਕਹਿੰਦੇ ਜੇ ਵੀ ਬਹਿ ਕੇ ਨਿਬੜ ਜਾਂਗੇ, ਭਾਈ ਉਹ ਨਿਬੜਨ ਵਾਲਾ ਏਜੰਡਾ ਤੇ ਤੈਅ ਕਰ ਲਓ। ਹੁਣ ਜੇ ਮਤਲਬ ਸਰਕਾਰ ਏਜੰਡਾ ਵੀ ਨਹੀਂ ਤੈਅ ਕਰਦੀ, ਫਿਰ ਮੀਟਿੰਗ ਦਾ ਰਿਜ਼ਲਟ ਤੁਹਾਨੂੰ ਪਤਾ ਹੀ ਹੈ ਕੀ ਹੋਣਾ। ਸਿਰਫ ਇਹੀ ਕਹਿੰਦੇ, ਕੰਡੀਸ਼ਨ ਲਾ ਕੇ ਗੱਲ ਨਹੀਂ ਹੁੰਦੀ ਹੁੰਦੀ, ਇਹ ਨਹੀਂ ਕਦੀ ਰੱਖਿਆ। ਹਾਂ, ਉਹ ਕਹਿੰਦੇ ਵੀ ਤੁਹਾਡਾ ਮਸਲਾ ਹੱਲ ਕਰਦੇ, ਅਸੀਂ ਕਹਿੰਦੇ ਸਾਹਿਬ ਮਾੜਾ ਜਿਹਾ ਏਜੰਡਾ ਤੇ ਲਿਖ ਦਿਓ, ਸਾਹਿਬ ਏਜੰਡਾ ਹੀ ਨਹੀਂ ਲਿਖਦੇ। ਸਵਾਲ ਆ ਵਾ।